ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜੀਰੀ ਬਣਾਵਾਂਗੇ। ਪੰਜੀਰੀ ਬਣਾਉਣ ਦੇ ਲਈ ਆਪਾਂ ਕੁਝ ਚੀਜ਼ਾਂ ਲਵਾਂਗੇ, ਜਿਵੇਂ ਬਦਾਮ ਲਵਾਂਗੇ, ਗੂੰਦ ਲਵਾਂਗੇ, ਅਜਵਾਇਣ, ਕਾਲੀ ਮਿਰਚ ਤੇ ਬਾਕੀ ਚੀਜ਼ਾਂ ਹੋਰ ਲਵਾਂਗੇ ਜੀ। ਇਸ ਚੀਜ਼ਾਂ ਨੂੰ ਆਪਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਦਿੱਤਾ ਹੈ ਤੇ ਉੱਪਰ ਵੀ ਲਿਖ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਬਦਾਮਾਂ ਨੂੰ ਪੀਸ ਲਵਾਂਗੇ ਤੇ ਨਾਲ ਹੀ ਕਾਜੂਆਂ ਨੂੰ ਵੀ ਪੀਸ ਲਵਾਂਗੇ। ਕਾਜੂ ਤੇ ਬਦਾਮਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਅਜਵਾਇਣ ਨੂੰ ਵੀ ਪੀਸ ਲਵਾਂਗੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਲਵਾਂਗੇ। ਇਹ ਜੋ ਆਪਾਂ ਘਿਓ ਲਿਆ ਜੀ, ਇਹ ਘਿਓ ਤਿੰਨ ਕਿੱਲੋ ਹੈ ਤੇ ਦੇਸੀ ਘਿਓ ਹੈ। ਇਸ ਤਰੀਕੇ ਨਾਲ ਆਪਾਂ ਸਾਰੇ ਘਿਓ ਨੂੰ ਕੜਾਹੀ ਦੇ ਵਿੱਚ ਪਾ ਲਵਾਂਗੇ ਤੇ ਉਹ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਘਿਓ ਦੇ ਚੰਗੀ ਤਰ੍ਹਾਂ ਗਰਮ ਹੋਣ ਤੇ ਘਿਓ ਦੇ ਵਿੱਚ ਆਪਾਂ ਆਟਾ ਐਡ ਕਰਾਂਗੇ। ਆਟਾ ਵੀ ਆਪਾਂ ਤਿੰਨ ਕਿੱਲੋ ਹੀ ਲਵਾਂਗੇ। ਆਟੇ ਨੂੰ ਐਡ ਕਰ ਦੇਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਲੰਮਸ ਨਾ ਪੈ ਜਾਣ ਆਟੇ ਦੇ ਵਿੱਚ, ਫਿਰ ਪੰਜੀਰੀ ਵਧੀਆ ਬਣ ਕੇ ਤਿਆਰ ਨਹੀਂ ਹੋਏਗੀ। ਨਾਲ ਨਾਲ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਇੱਥੇ ਆਪਾਂ ਜੋ ਵੀ ਕਾਜੂ ਬਦਾਮ ਵਿੱਚ ਐਡ ਕਰਾਂਗੇ ਜੀ, ਇਹਨਾਂ ਨੂੰ ਪਹਿਲਾਂ ਧੁੱਪ ਲਵਾ ਕੇ ਆਪਾਂ ਫਿਰ ਚੰਗੀ ਤਰ੍ਹਾਂ ਪੀਸਾਂਗੇ, ਕਿਉਂਕਿ ਧੁੱਪ ਲਵਾਉਣਾ ਬਹੁਤ ਜ਼ਰੂਰੀ ਹੈ। ਧੁੱਪ ਲਵਾਉਣ ਦੇ ਨਾਲ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਪਿਸ ਜਾਣਗੀਆਂ। ਹੁਣ ਆਟਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਆਪਾਂ ਪੰਜੀਰੀ ਦੇ ਵਿੱਚ ਮਖਾਣੇ ਵੀ ਪਾ ਸਕਦੇ ਹਾਂ ਜੀ, ਤੇ ਬਾਕੀ ਆਪਣੀ ਮਰਜ਼ੀ ਅਨੁਸਾਰ ਜੋ ਵੀ ਆਪਾਂ ਨੂੰ ਡਰਾਈ ਫਰੂਟ ਵਧੀਆ ਲੱਗੇ ਆਪਾਂ ਉਹ ਪਾ ਸਕਦੇ ਹਾਂ। ਇੱਥੇ ਆਪਾਂ ਕਾਜੂ ਤੇ ਬਦਾਮਾਂ ਨੂੰ ਪੀਸ ਕੇ ਪਾਇਆ ਜੀ। ਆਪਾਂ ਇਸ ਨੂੰ ਦਰਦਰਾ ਕੁੱਟ ਕੇ ਵੀ ਪਾ ਸਕਦੇ ਹਾਂ, ਪਰ ਆਪਣੇ ਘਰ ਦੇ ਵਿੱਚ ਬਜ਼ੁਰਗ ਨੇ, ਉਹਨਾਂ ਤੋਂ ਇਸ ਤਰੀਕੇ ਨਾਲ ਨਹੀਂ ਖਾਧਾ ਜਾਂਦਾ, ਤਾਂ ਆਪਾਂ ਪੀਸ ਕੇ ਪਾਵਾਂਗੇ। ਇਸ ਲਈ ਆਪਾਂ ਸਾਰੇ ਡਰਾਈ ਫਰੂਟਸ ਨੂੰ ਪੀਸ ਲਵਾਂਗੇ। ਪੰਜੀਰੀ ਬਣਾਉਣ ਦੇ ਲਈ ਇਹ ਜੋ ਆਪਾਂ ਆਟਾ ਲਿਆ ਜੀ, ਇਹ ਆਟਾ ਕਣਕ ਵਾਲਾ ਆਟਾ ਹੈ। ਇਹ ਆਟਾ ਤਿੰਨ ਕਿੱਲੋ ਲਿਆ ਸੀ ਆਪਾਂ। ਤੇ ਜੋ ਆਪਾਂ ਖੰਡ ਪਾਵਾਂਗੇ ਉਹ ਵੀ ਤਿੰਨ ਕਿੱਲੋ ਖੰਡ ਹੀ ਪਾਵਾਂਗੇ ਤੇ ਪੀਸੀ ਹੋਈ ਖੰਡ ਪਾਵਾਂਗੇ। ਇੱਥੇ ਆਪਾਂ ਪੰਜੀਰੀ ਨੂੰ ਚੁੱਲ੍ਹੇ ਤੇ ਲੋ ਮੀਡੀਅਮ ਫਲੇਮ ਤੇ ਬਣਾ ਕੇ ਤਿਆਰ ਕਰਾਂਗੇ ਜੀ। ਫਲੇਮ ਬਹੁਤੀ ਜ਼ਿਆਦਾ ਨਹੀਂ ਹੋਣੀ ਚਾਹੀਦੀ, ਫਿਰ ਪੰਜੀਰੀ ਜਲ ਜਾਏਗੀ ਤੇ ਵਧੀਆ ਬਣ ਕੇ ਨਹੀਂ ਤਿਆਰ ਹੋਏਗੀ। ਫਿਰ ਜੇ ਇੱਕ ਵਾਰ ਨੀਚੇ ਲੱਗ ਜਾਏਗੀ ਤੇ ਫਿਰ ਨਾਲੇ ਤੇ ਚੀਜ਼ ਖਰਾਬ ਹੋ ਜਾਂਦੀ ਹੈ ਤੇ ਨਾਲੇ ਟੇਸਟ ਖਰਾਬ ਹੋ ਜਾਂਦਾ। ਇਸ ਲਈ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ, ਇੱਧਰ ਉੱਧਰ ਨਹੀਂ ਹੋਵਾਂਗੇ ਛੱਡ ਕੇ। ਦੇਖੋ ਜੀ, ਪੰਜੀਰੀ ਨੇ ਥੋੜ੍ਹਾ ਥੋੜ੍ਹਾ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ। ਸ਼ੁਰੂ ਦੇ ਵਿੱਚ ਕਾਫੀ ਡਰਾਈ ਸੀ, ਪਰ ਹੁਣ ਘਿਓ ਛੱਡ ਰਹੀ ਹੈ। ਜਿਵੇਂ ਜਿਵੇਂ ਪੰਜੀਰੀ ਪੱਕਣੀ ਸ਼ੁਰੂ ਹੋ ਜਾਏਗੀ, ਉਵੇਂ ਉਵੇਂ ਘਿਓ ਛੱਡਦੀ ਰਹੇਗੀ। ਇਸ ਤਰੀਕੇ ਨਾਲ ਪੰਜੀਰੀ ਨੂੰ ਨੀਚੇ ਤੱਕ ਹਿਲਾਉਂਦੇ ਰਵਾਂਗੇ ਤਾਂ ਕਿ ਤਲੇ ਨਾਲ ਨਾ ਚਿਪਕੇ।
ਪੰਜੀਰੀ ਨੂੰ ਜ਼ਿਆਦਾਤਰ ਆਪਾਂ ਸਰਦੀਆਂ ਦੇ ਵਿੱਚ ਖਾਂਦੇ ਹਾਂ ਜੀ, ਕਿਉਂਕਿ ਇਹ ਆਪਣੀ ਬਾਡੀ ਨੂੰ ਐਨਰਜੀ ਦਿੰਦੀ ਹੈ ਤੇ ਬਾਕੀ ਇਸ ਦੇ ਵਿੱਚ ਜੋ ਚੀਜ਼ਾਂ ਪਾਈਆਂ ਹੁੰਦੀਆਂ ਨੇ, ਇਹ ਬਾਡੀ ਦੇ ਲਈ ਕਾਫੀ ਐਨਰਜੀ ਦਿੰਦੀਆਂ ਨੇ। ਤੇ ਸਰਦੀਆਂ ਦੇ ਵਿੱਚ ਪੰਜੀਰੀ ਨੂੰ ਖਾਣ ਦੇ ਨਾਲ ਬਾਡੀ ਵਿੱਚ ਐਨਰਜੀ ਬਣੀ ਰਹਿੰਦੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਵੀਡੀਓ ਇਸ ਕਰਕੇ ਥੋੜ੍ਹੀ ਲੰਬੀ ਹੋ ਜਾਂਦੀ ਹੈ ਜੀ, ਕਿਉਂਕਿ ਕੱਲੀ ਕੱਲੀ ਚੀਜ਼ ਨੂੰ ਥੋੜ੍ਹਾ ਥੋੜ੍ਹਾ ਇਸ ਤਰੀਕੇ ਨਾਲ ਆਪਾਂ ਵਿਖਾ ਰਹੇ ਹਾਂ, ਤਾਂ ਕਿ ਜੇ ਕੋਈ ਪਹਿਲੀ ਵਾਰ ਵੀ ਬਣਾ ਰਿਹਾ ਤਾਂ ਉਹ ਚੰਗੀ ਤਰ੍ਹਾਂ ਬਣਾ ਸਕੇ, ਕੋਈ ਵੀ ਚੀਜ਼ ਮਿਸ ਨਾ ਹੋਵੇ। ਹੁਣ ਆਟਾ ਢਿੱਲਾ ਹੋਣਾ ਸ਼ੁਰੂ ਹੋ ਚੁੱਕਿਆ ਹੈ ਜੀ। ਪੰਜੀਰੀ ਨੇ ਕਾਫੀ ਸਾਰਾ ਘਿਓ ਛੱਡ ਦਿੱਤਾ ਹੈ। ਘਿਓ ਤੇ ਆਟਾ ਪੱਕ ਰਹੇ ਨੇ, ਖੁਸ਼ਬੂ ਆਉਣੀ ਸ਼ੁਰੂ ਹੋ ਚੁੱਕੀ ਹੈ। ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਜੇ ਇੱਕ ਵਾਰ ਨੀਚੇ ਚਿਪਕ ਗਈ ਤੇ ਸਾਰੀ ਪੰਜੀਰੀ ਖਰਾਬ ਹੋ ਜਾਏਗੀ ਜੀ, ਇਸ ਲਈ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਪਕਾਉਂਦੇ ਰਵਾਂਗੇ। ਚੰਗੀ ਤਰ੍ਹਾਂ ਪੱਕਣ ਤੇ ਕੁਝ ਚੀਜ਼ਾਂ ਐਡ ਕਰਾਂਗੇ ਜੀ ਆਪਾਂ, ਜੋ ਕਿ ਆਪਾਂ ਪੀਸ ਕੇ ਰੱਖੀਆਂ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਮਿਠਾਈਆਂ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਕਈ ਹੋਰ ਸਬਜ਼ੀਆਂ ਬਣਾਈਆਂ ਨੇ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਆਟਾ ਪੱਕਣਾ ਸ਼ੁਰੂ ਹੋ ਚੁੱਕਿਆ ਹੈ, ਆਟੇ ਦਾ ਕਲਰ ਚੇਂਜ ਹੋ ਚੁੱਕਿਆ ਹੈ। ਹੁਣ ਆਟਾ ਗੋਲਡਨ ਹੋ ਚੁੱਕਿਆ ਹੈ। ਹੁਣ ਆਪਾਂ ਆਟੇ ਦੇ ਵਿੱਚ ਕੁਝ ਚੀਜ਼ਾਂ ਐਡ ਕਰਾਂਗੇ, ਜਿਵੇਂ ਪੀਸੀ ਹੋਈ ਗੂੰਦ ਪਾਵਾਂਗੇ, ਨਾਲ ਨਾਲ ਮਿਕਸ ਕਰਦੇ ਰਵਾਂਗੇ, ਨਾਲ ਨਾਲ ਹਿਲਾਉਂਦੇ ਰਵਾਂਗੇ। ਸਾਰੀ ਗੂੰਦ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਘਿਓ, ਖੰਡ ਤੇ ਆਟਾ ਤਿੰਨਾਂ ਚੀਜ਼ਾਂ ਦੀ ਮੇਜਰਮੈਂਟ ਇੱਕੋ ਜਿੰਨੀ ਹੋਣੀ ਚਾਹੀਦੀ ਹੈ ਜੀ। ਕਈ ਵਾਰ ਆਪਾਂ ਖੰਡ ਘੱਟ ਖਾਂਦੇ ਹੁੰਦੇ ਹਾਂ ਤਾਂ ਆਪਾਂ ਉਸ ਹਿਸਾਬ ਨਾਲ ਘੱਟ ਕਰ ਸਕਦੇ ਹਾਂ, ਨਹੀਂ ਵੈਸੇ ਇੱਕੋ ਜਿੰਨੀ ਹੋਣੀ ਚਾਹੀਦੀ ਹੈ। ਜਿਵੇਂ ਜਿੰਨਾ ਆਪਾਂ ਆਟਾ ਲਵਾਂਗੇ, ਜੇ ਆਪਾਂ ਆਟਾ ਤਿੰਨ ਕਿੱਲੋ ਲਵਾਂਗੇ ਤਾਂ ਘਿਓ ਤੇ ਖੰਡ ਵੀ ਤਿੰਨ ਕਿੱਲੋ ਹੀ ਲਵਾਂਗੇ ਜੀ। ਬਾਕੀ ਆਪਾਂ ਡਰਾਈ ਫਰੂਟਸ ਜੋ ਵੀ ਪਾਏ ਨੇ, ਆਪਾਂ ਨੂੰ ਨਹੀਂ ਪਸੰਦ ਹੁੰਦੇ, ਆਪਾਂ ਆਪਣੀ ਮਰਜ਼ੀ ਅਨੁਸਾਰ ਸਕਿਪ ਕਰ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਡਰਾਈ ਮੈਲਨ ਸੀਡਸ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਲਵਾਂਗੇ, ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਡਰਾਈ ਮੈਲਨ ਸੀਡਸ ਨੂੰ ਵੀ। ਕਮਰਕਸ ਪਾਵਾਂਗੇ, ਮਿਕਸ ਕਰ ਲਵਾਂਗੇ ਕਮਰਕਸ ਨੂੰ ਵੀ। ਇਸ ਨੂੰ ਕਮਰਕਸ ਕਹਿੰਦੇ ਨੇ ਜੀ, ਜੋ ਆਪਾਂ ਇਸ ਵਿੱਚ ਐਡ ਕੀਤੀ ਹੈ। ਮਿਕਸ ਕਰ ਲਵਾਂਗੇ ਕਮਰਕਸ ਨੂੰ ਵੀ ਆਟੇ ਦੇ ਵਿੱਚ ਚੰਗੀ ਤਰ੍ਹਾਂ। ਇਹ ਸਭ ਨੂੰ ਮਿਕਸ ਕਰਕੇ ਆਪਾਂ ਕੁਝ ਹੋਰ ਚੀਜ਼ਾਂ ਐਡ ਕਰਾਂਗੇ ਜੀ। ਇਹ ਸਭ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਹੌਲੀ ਹੌਲੀ ਕਰਕੇ ਸਾਰੀਆਂ ਚੀਜ਼ਾਂ ਨੂੰ ਐਡ ਕਰ ਦੇਵਾਂਗੇ ਜੀ, ਜੋ ਆਪਾਂ ਸ਼ੁਰੂ ਦੇ ਵਿੱਚ ਵਿਖਾਈਆਂ ਸੀ। ਤੇ ਹੁਣ ਆਪਾਂ ਪੀਸੇ ਹੋਏ ਕਾਜੂ ਤੇ ਬਦਾਮ ਐਡ ਕਰਾਂਗੇ ਜੀ। ਇਸ ਨੂੰ ਆਪਾਂ ਪੀਸ ਲਿਆ ਸੀ ਤੇ ਨਾਲ ਨਾਲ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਅਜਵਾਇਣ ਐਡ ਕਰਾਂਗੇ ਤੇ ਕੁਝ ਹੋਰ ਚੀਜ਼ਾਂ ਐਡ ਕਰਾਂਗੇ ਜੋ ਆਪਾਂ ਪੀਸ ਲਈਆਂ ਸੀ ਜੀ। ਅਜਵਾਇਣ ਦੇ ਨਾਲ ਹੀ ਨਾਲ ਨਾਲ ਚੀਜ਼ਾਂ ਨੂੰ ਐਡ ਕਰਦੇ ਰਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਤਲੇ ਤੱਕ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਤਲੇ ਨਾਲ ਨਾ ਚਿਪਕੇ। ਹੁਣ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਇਸ ਦੇ ਵਿੱਚ ਆਪਾਂ ਖੰਡ ਐਡ ਕਰਾਂਗੇ ਪੀਸੀ ਹੋਈ। ਇਹ ਖੰਡ ਤਿੰਨ ਕਿੱਲੋ ਸੀ ਜੀ ਜੋ ਆਪਾਂ ਲਈ ਸੀ। ਖੰਡ ਜਦੋਂ ਆਪਾਂ ਪਾਵਾਂਗੇ ਜੀ, ਨੀਚੇ ਉਤਾਰ ਕੇ ਪਾਵਾਂਗੇ ਕੜਾਹੀ ਨੂੰ, ਉੱਪਰ ਨਹੀਂ ਪਾਵਾਂਗੇ। ਆਪਾਂ ਕੜਾਹੀ ਨੂੰ ਨੀਚੇ ਉਤਾਰ ਲਿਆ ਸੀ, ਫਿਰ ਖੰਡ ਐਡ ਕਰੀ ਸੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਖੰਡ ਨੂੰ। ਇਸ ਤਰੀਕੇ ਨਾਲ ਬਹੁਤ ਵਧੀਆ ਪੰਜੀਰੀ ਬਣ ਕੇ ਤਿਆਰ ਹੋਏਗੀ ਜੀ। ਆਪਾਂ ਮਿਕਸ ਕਰ ਲਵਾਂਗੇ ਸਾਰੀ ਖੰਡ ਨੂੰ ਚੰਗੀ ਤਰ੍ਹਾਂ।
ਸਰਦੀਆਂ ਦੇ ਵਿੱਚ ਪੰਜੀਰੀ ਨੂੰ ਖਾਣ ਦੇ ਬਹੁਤ ਫਾਇਦੇ ਨੇ ਜੀ, ਆਪਣੀ ਬਾਡੀ ਨੂੰ ਸਰਦੀ ਲੱਗਣ ਤੋਂ ਬਚਾਉਂਦੀ ਹੈ। ਹੁਣ ਖੰਡ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਆਪਾਂ ਇਸ ਨੂੰ ਠੰਡਾ ਕਰਕੇ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ।